ਕੁਝ ਕਲਾਕਾਰ ਭਾਵੇਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਪਰ ਸਾਡੇ ਚੇਤਿਆਂ ਦੇ ਵਿੱਚੋਂ ਕਦੇ ਨਹੀਂ ਜਾ ਸਕਦੇ। ਚਾਹੇ ਮਾਣਕ ਸਾਹਿਬ ਦੀ ਗੱਲ ਕਰੀਏ, ਬਿੰਦਰਖੀਆ ਜੀ ਦੀ ਗੱਲ ਕਰੀਏ ਜਾਂ ਫਿਰ ਗੱਲ ਕਰੀਏ Rajvir Jawanda ਹੁਣਾਂ ਦੀ, ਬਾ ਕਮਾਲ ਕਲਾਕਾਰ ਸੀ ਉਹ।
ਬਿਲਕੁਲ ਸਹੀ ਗੱਲ ਆ। Rajvir Jawanda ਇੱਕ ਐਸੇ ਫਨਕਾਰ ਸੀ, ਹਮੇਸ਼ਾ ਉਹਨਾਂ ਦੀ ਹਰ ਗੱਲ ਦੇ ਵਿੱਚ ਪਿਆਰ, ਸ਼ਰਾਰਤ, ਉਹਨਾਂ ਦੀ ਅੰਦਰਲੀ ਕਲਾਕਾਰੀ ਜਿਹੜੀ ਆ ਉਹ ਹਮੇਸ਼ਾ ਝਲਕਦੀ ਰਹਿੰਦੀ ਸੀਗੀ। ਲੇਕਿਨ ਅੱਜ ਉਹ ਭਾਵੇਂ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਹੈਗੇ, ਲੇਕਿਨ ਉਹਨਾਂ ਦੇ ਗਾਏ ਹੋਏ ਗੀਤ, ਉਹਨਾਂ ਦੀਆਂ ਕੀਤੀਆਂ ਹੋਈਆਂ ਸ਼ਰਾਰਤਾਂ ਭਰੀਆਂ ਵੀਡੀਓ ਉਹ ਹਮੇਸ਼ਾ ਹੀ ਸਾਡੇ ਅੱਖਾਂ ਦੇ ਸਾਹਮਣੇ ਘੁੰਮਦੀਆਂ ਰਹਿੰਦੀਆਂ ਨੇ, ਚਾਹੇ ਉਹ ਕਿਸੇ ਟੋਲ ਪਲਾਜ਼ੇ ਦੀ ਵੀਡੀਓ ਹੋਵੇ, ਚਾਹੇ ਡਰਾਈਵ ਥਰੂ ਤੋਂ ਬਰਗਰ ਲੈਂਦਿਆਂ ਦੀ ਵੀਡੀਓ ਹੋਵੇ।
ਬਿਲਕੁਲ। ਉਹਨਾਂ ਦਾ ਹਾਸਾ ਜਿਹੜਾ ਹੁਣ ਵੀ ਮੈਨੂੰ ਯਾਦ ਆ ਰਿਹਾ ਜਦੋਂ ਉਹਨਾਂ ਦੀ ਗੱਲ ਕਰਦੇ ਪਏ ਆ।
ਹਾਂ, ਔਰ ਕੁਝ ਵੀਡੀਓ ਤੇ ਇਸ ਤਰ੍ਹਾਂ ਵੀ ਹੈਗੀਆਂ ਨੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈ ਉਹਨਾਂ ਦੀ ਕਿ ਚੰਗਾ ਚੱਲੇ ਆ, ਅਗਲੀ ਵਾਰ ਆਵਾਂਗੇ।
ਹਾਂ।
ਮਤਲਬ ਇੱਕ ਪਿਆਰਾ ਫਨਕਾਰ, ਇੱਕ ਪਿਆਰਾ ਅਦਾਕਾਰ, ਪਰਿਵਾਰ ਲਈ ਪਿਆਰਾ ਜਿਹਾ ਬੱਚਾ ਔਰ ਆਪਣੇ ਬੱਚਿਆਂ ਦਾ ਪਿਆਰਾ ਜਿਹਾ ਪਿਓ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਉਹ ਵਸਦਾ। ਔਰ Rajvir Jawanda ਹਮੇਸ਼ਾ ਸਾਡੇ ਦਿਲਾਂ 'ਚ ਵਸਦੇ ਰਹਿਣਗੇ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੰਗਿਆਈ ਹੀ ਖੱਟੀ ਹੈ।
ਹਮੇਸ਼ਾ ਰਹੇਗਾ,
ਕਦੀ ਵੀ ਉਹਨਾਂ ਦੇ ਆਲੇ ਦੁਆਲੇ ਕੰਟਰੋਵਰਸੀ ਨਹੀਂ ਗਈ, ਕਿਉਂਕਿ ਉਹ ਬੜੇ ਨੇਕ ਦਿਲ ਇਨਸਾਨ ਸੀ।
ਕਦੇ ਵੀ ਨਹੀਂ। ਇਹ ਤਾਂ ਉਹਨਾਂ ਦੇ ਜਾਣ ਪਹਿਲਾਂ ਵੀ ਪਤਾ ਸੀ ਵੈਸੇ ਬਹੁਤੇ ਲੋਕਾਂ ਨੂੰ, ਬਟ ਉਹਨਾਂ ਦੇ ਜਾਣ ਤੋਂ ਬਾਅਦ ਬਖੂਬੀ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ। ਪਰ ਇੱਕ ਉਹਨਾਂ ਦੇ ਫੈਨਸ ਦੇ ਲਈ, ਉਹਨਾਂ ਦੇ ਚਾਹਣ ਵਾਲਿਆਂ ਦੇ ਲਈ ਇੱਕ ਮੈਂ ਕਹਿ ਸਕਦੀ ਖੁਸ਼ਖਬਰੀ ਹੈ, ਹੈ ਨਾ, ਸਰਪ੍ਰਾਈਜ਼ ਆ।
ਸਰਪ੍ਰਾਈਜ਼। ਹੂੰ
Yamla ਫਿਲਮ ਆ ਰਹੀ ਆ, ਰਾਕੇਸ਼ ਮਹਿਤਾ ਹੁਣਾਂ ਦੁਆਰਾ ਡਾਇਰੈਕਟ ਕੀਤੀ ਗਈ ਆ।
ਹੂੰ
ਸੋ ਉਹਨਾਂ ਦੀ ਆਖਰੀ ਫਿਲਮ ਕਹਿ ਸਕਦੇ ਆ ਜੋ ਉਹਨਾਂ ਨੇ ਬਣਾਈ ਸੀ, ਸ਼ੂਟ ਕੀਤੀ ਸੀ, ਬਟ ਪਤਾ ਨਹੀਂ ਸੀ ਇਹ ਜਿਹੜਾ ਭਾਣਾ ਵਰਤ ਜਾਣਾ ਆ ਤੇ ਇਸ ਤਰੀਕੇ ਨਾਲ ਰਿਲੀਜ਼ ਕੀਤੀ ਜਾਵੇਗੀ। ਬਟ ਫਾਈਨਲੀ ਬਹੁਤ ਜਲਦੀ ਸਿਨੇਮਾ ਘਰਾਂ ਦੇ ਵਿੱਚ ਫਿਲਮ ਆ ਰਹੀ ਹੈ।
ਬਿਲਕੁਲ ਜੀ, ਉਹ ਆਪਣੀ ਜ਼ਿੰਦਗੀ ਦੇ ਵਿੱਚ ਵੈਸੇ ਵੀ ਹਾਸੇ ਠੱਠੇ ਨੂੰ ਬਹੁਤ ਪ੍ਰੈਫਰੈਂਸ ਦਿੰਦੇ ਸੀਗੇ।
ਹੂੰ
Rajvir Jawanda ਹਰ ਚੀਜ਼ 'ਚ ਸ਼ਰਾਰਤ ਲੱਭ ਲੈਂਦੇ ਹੁੰਦੇ ਸੀ ਔਰ ਆਪਣੇ ਨਾਲ ਦਿਆਂ ਨਾਲ, ਆਪਣੇ ਮਿਊਜ਼ੀਸ਼ੀਅਨਸ ਨਾਲ ਉਹਨਾਂ ਨੇ ਰੀਲਾਂ ਬਣਾਉਣੀਆਂ। ਸੋ ਇੱਕ ਫਿਲਮ ਦੇ ਵਿੱਚ ਉਹਨਾਂ ਦੀ ਅਦਾਕਾਰੀ ਦੇਖਣ ਨੂੰ ਮਿਲੂਗੀ।
ਹੂੰ
ਮੁੜ ਤੋਂ Rajvir Jawanda ਹੋਰਾਂ ਨੂੰ ਆਪਾਂ ਵੱਡੀ ਸਕਰੀਨ ਤੇ ਦੇਖਾਂਗੇ। ਪਰਿਵਾਰ ਵੱਲੋਂ ਡਾਇਰੈਕਟਰ ਰਕੇਸ਼ ਮਹਿਤਾ ਨੂੰ ਸੁਨੇਹਾ ਪਹੁੰਚਾਇਆ ਗਿਆ ਔਰ ਜਲਦ ਇਹ ਫਿਲਮ ਜਿਹੜੀ ਹੈ Yamla ਫਿਲਮ ਹੈ, ਜਿਸ ਦੇ ਵਿੱਚ ਰਘਵੀਰ ਬੋਲੀ ਇੱਕ ਅਹਿਮ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ।
ਹੂੰ
ਉਹਨਾਂ ਦੇ ਵੈਸੇ ਵੀ ਉਹ ਯਾਰ ਦੋਸਤ ਮਿੱਤਰ ਸਨ ਔਰ ਬੜੇ ਪਿਆਰੇ ਔਰ ਬੜੇ ਕਰੀਬੀ ਸਨ, ਤੇ ਫਿਲਮ ਦੇ ਵਿੱਚ ਵੀ ਉਹਨਾਂ ਨੇ ਉਹੀ ਰੋਲ ਨਿਭਾਇਆ। ਸੋ ਰਘਵੀਰ ਬੋਲੀ ਇਸ ਫਿਲਮ ਦੇ ਵਿੱਚ ਉਹਨਾਂ ਦੇ ਮਿੱਤਰ ਦੇ ਭੂਮਿਕਾ ਨਿਭਾ ਰਹੇ ਨੇ ਔਰ Rajvir Jawanda ਇਸ ਫਿਲਮ ਦੇ ਵਿੱਚ ਮੁੜ ਤੋਂ ਆਪਣੇ ਦਰਸ਼ਕਾਂ ਨੂੰ ਜਿਹੜਾ ਹੈ ਉਹ ਸਿਨੇਮੇ ਦੇ ਵਿੱਚ ਹਸਾਉਣਗੇ। ਬੇਸ਼ੱਕ ਦੀ ਉਹ ਇਸ ਸੰਸਾਰ ਦੇ ਵਿੱਚ ਨਹੀਂ ਨੇ, ਲੇਕਿਨ ਉਹਨਾਂ ਦੀ ਕਲਾਕਾਰੀ, ਉਹਨਾਂ ਦੀ ਰੂਹਾਨੀਅਤ ਜਿਹੜੀ ਉਹਨਾਂ ਨੇ ਖੱਟੀ ਆ ਲੋਕਾਂ ਦੇ ਵਿੱਚ ਰਹਿ ਕੇ, ਉਹ ਹਮੇਸ਼ਾ ਸਾਡੇ ਕੋਲ ਰਹੇਗੀ ਤੇ ਆਪਾਂ ਉਹਨਾਂ ਨੂੰ
ਉਹਨਾਂ ਦੇ ਜਿਹੜੇ ਸਟੇਜ ਸ਼ੋਜ਼ ਦੀ ਗੱਲ ਕਰੀਏ, ਉਹ ਬਾਕਮਾਲ ਹੁੰਦੇ ਸੀ ਹਮੇਸ਼ਾ। ਜੋ ਉਹਨਾਂ ਦੇ ਪਹਿਰਾਵੇ ਦੀ ਗੱਲ ਕਰੀਏ, ਲਾਈਕ ਘੁੰਗਰੂ ਪੈਰਾਂ ਦੇ ਵਿੱਚ ਵੀ ਹੁੰਦੇ ਸੀ, ਉਹਨਾਂ ਨੇ ਹਮੇਸ਼ਾ ਇੱਕ ਹੱਥ ਦੇ ਵਿੱਚ ਘੁੰਗਰੂ ਆਪਣੇ ਬੰਨ੍ਹ ਕੇ ਫਿਰ ਪਰਫਾਰਮ ਕਰਨਾ, ਰਾਈਟ?
ਬਿਲਕੁਲ ਜਿਹੜੀ ਰੌਣਕ ਉਹ ਬੰਦਾ ਸਟੇਜਾਂ ਤੇ ਲਾਉਂਦਾ ਸੀ, ਉਹੀ ਰੌਣਕ ਤੁਹਾਨੂੰ ਹੁਣ ਸਿਨੇਮੇ 'ਚ ਦੇਖਣ ਨੂੰ ਮਿਲੂਗੀ ਯਮਲਾ ਦੇ ਵਿੱਚ।
ਸਟੇਜਾਂ ਤੇ ਲਾਉਂਦੇ ਸੀ ਯਮਲਾ ਦੇ ਥਰੂ।
ਸੋ Yamla ਫਿਲਮ ਦਾ ਇੰਤਜ਼ਾਰ ਸਾਨੂੰ ਵੀ ਬਹੁਤ ਹੈ ਔਰ ਹੋਪਫੁਲੀ ਤੁਹਾਨੂੰ ਵੀ ਇਸ ਦਾ ਇੰਤਜ਼ਾਰ ਹੋਊਗਾ।
ਜੀ।
ਸੋ Rajvir Jawanda ਦੇ ਫੈਨਸ ਲਈ ਇਹ ਖੁਸ਼ਖਬਰੀ ਹੈ ਕਿ ਜਲਦ ਹੀ Rajvir Jawanda ਦੀ ਸ਼ੂਟ ਕੀਤੀ ਹੋਈ ਮੁਕੰਮਲ ਹੋਈ ਫਿਲਮ ਯਮਲਾ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਜਾ ਰਹੀ ਹੈ ਔਰ ਆਸ ਤੇ ਉਮੀਦ ਹੈ ਤੁਸੀਂ ਉਹਨੂੰ ਰੱਜ ਕੇ ਪਿਆਰ ਦੇਵੋਗੇ ਔਰ ਉਸ ਫਿਲਮ ਦਾ ਤੁਹਾਨੂੰ ਵੀ ਇੰਤਜ਼ਾਰ ਹੋਵੇਗਾ। ਜਲਦ ਸਿਨੇਮਾ ਘਰਾਂ 'ਚ ਦੇਖਣ ਨੂੰ ਮਿਲੇਗੀ Rajvir Jawanda ਦੀ ਯਮਲਾ।
ਯਮਲਾ।